ਜੀ ਸਤਿ ਸ਼੍ਰੀ ਅਕਾਲ ਜੀ। ਸੋ ਗੱਲ ਕਰਦੇ ਹਾਂ Barkat ਵੀਡੀਓ ਬਾਰੇ। ਸੋ ਜਿਵੇਂ ਕਿ ਤੁਸੀਂ ਦੇਖਿਆ ਵੀਡੀਓ ਵਿੱਚ ਕਿ ਐਂਡ ਤੇ ਵਿੱਕੀ ਬਾਹਰ ਚਲਾ ਜਾਂਦਾ ਏ ਤੇ ਉਹ ਸੋਚਦਾ ਏ ਕਿ ਹੁਣ ਮੈਂ ਖੁਦ ਮਿਹਨਤ ਕਰਨੀ ਆ ਤੇ ਆਪਣੀ ਮਿਹਨਤ ਨਾਲ ਹੀ ਸਾਰਾ ਕੁਝ ਬਣਾਉਣਾ ਏ। ਤੇ ਐਂਡ ਤੇ ਸਾਰੇ ਜਾਣੇ ਬਹੁਤ ਇਮੋਸ਼ਨਲ ਵੀ ਹੁੰਦੇ ਆ ਵਿੱਕੀ ਨੂੰ ਬਾਹਰ ਤੋਰ ਕੇ, ਤੇ ਖਾਸ ਕਰਕੇ ਵਿੱਕੀ ਦੀ ਮੰਮੀ ਬਹੁਤ ਜ਼ਿਆਦਾ ਰੋਂਦੀ ਆ। ਬੇਸ਼ੱਕ ਪਹਿਲਾਂ ਉਹ ਵਿੱਕੀ ਨੂੰ ਸਿੱਧੀ ਮੱਤ ਨਹੀਂ ਦਿੰਦੀ ਰਹੀ, ਪਰ ਹੁਣ ਉਸਨੂੰ ਪਛਤਾਵਾ ਹੁੰਦਾ ਏ ਕਿ ਵਿੱਕੀ ਨੂੰ ਮੈਂ ਕਿਹੜੀ ਗੱਲੋਂ ਇੱਦਾਂ ਸਭ ਕੁਝ ਸਿਖਾਉਂਦੀ ਰਹੀ। ਜਦ ਵਿੱਕੀ ਬਾਹਰ ਜਾਂਦਾ ਏ ਤੇ ਉਸ ਤੋਂ ਬਾਅਦ ਵਿੱਕੀ ਘਰ ਵਾਪਸ ਆਉਂਦਾ ਏ ਤੇ ਥੋੜ੍ਹਾ ਮਾਹੌਲ ਚੇਂਜ ਹੋ ਜਾਂਦਾ ਏ। ਸੋ ਆਪਾਂ ਇਸ ਵੀਡੀਓ ਵਿੱਚ ਇਹ ਸਾਰੀਆਂ ਗੱਲਾਂ ਕਰਾਂਗੇ, ਵੀਡੀਓ ਪੂਰੀ ਐਂਡ ਤੱਕ ਜ਼ਰੂਰ ਦੇਖਿਓ, ਬਹੁਤ ਹੀ ਜ਼ਿਆਦਾ ਸੋਹਣੀ ਸਟੋਰੀ ਆ। ਸੋ ਵਿੱਕੀ ਦੇ ਘਰ ਆਉਣ ਤੇ ਸਾਰੇ ਜਾਣੇ ਬਹੁਤ ਖੁਸ਼ ਹੁੰਦੇ ਆ ਤੇ ਵਿੱਕੀ ਨੂੰ ਮਿਲਦੇ ਆ। ਵਿੱਕੀ ਕਾਫੀ ਬਦਲ ਚੁੱਕਾ ਹੁੰਦਾ ਹੈ, ਜਿਵੇਂ ਕਿ ਉਹ ਪਹਿਲਾਂ ਬਹੁਤ ਲਾਲਚ ਕਰਦਾ ਸੀ, ਉਸਦਾ ਲਾਲਚ ਸਾਰਾ ਖਤਮ ਹੋ ਜਾਂਦਾ ਹੈ, ਕਿਉਂਕਿ ਜਦ ਬਾਹਰ ਜਾ ਕੇ ਮਿਹਨਤ ਕਰਨੀ ਪੈਂਦੀ ਆ ਤੇ ਉਹ ਸੋਚਦਾ ਹੈ ਕਿ ਮਿਹਨਤ ਕਰਕੇ ਕਮਾਇਆ ਪੈਸਾ ਬਹੁਤ ਸਕੂਨ ਦਿੰਦਾ ਹੈ ਤੇ ਨਾਲੇ ਉਸਨੂੰ ਸਮਝ ਲੱਗ ਜਾਂਦੀ ਆ ਕਿ ਹਰ ਕੋਈ ਆਪਣੇ ਘਰ ਵਿੱਚ ਇੱਦਾਂ ਹੀ ਮਿਹਨਤ ਕਰਦਾ ਹੈ ਤੇ ਆਪਾਂ ਦੂਜਿਆਂ ਦੇ ਵੱਲ ਆਸ ਰੱਖ ਕੇ ਬੈਠੇ ਰਹਿੰਦੇ ਆ ਕਿ ਸਾਨੂੰ ਫ੍ਰੀ ਵਿੱਚ ਸਾਰਾ ਕੁਛ ਮਿਲ ਜਾਏ। ਜੇਕਰ ਅਸੀਂ ਆਪਣੇ ਘਰ ਮਿਹਨਤ ਕਰਾਂਗੇ ਤੇ ਉਸ ਵਿੱਚ Barkat ਵੀ ਜ਼ਿਆਦਾ ਹੀ ਪਏਗੀ। ਸੋ ਸਾਰੀਆਂ ਗੱਲਾਂ ਵਿੱਕੀ ਨੂੰ ਸਮਝ ਆ ਜਾਂਦੀਆਂ ਨੇ। ਵਿੱਕੀ ਦੇ ਘਰ ਪਰਤਣ ਤੇ ਘਰ ਵਿੱਚ ਬਹੁਤ ਹੀ ਵਧੀਆ ਮਾਹੌਲ ਬਣ ਜਾਂਦਾ ਹੈ। ਬੇਬੇ ਬਾਪੂ, ਸੋਨੂ, ਜੀਤਾ ਸਾਰੇ ਇਕੱਠੇ ਹੁੰਦੇ ਆ ਤੇ ਉਧਰੋਂ Kawal ਤੇ ਸੰਦੀਪ ਨੂੰ ਵੀ ਬੁਲਾਇਆ ਜਾਂਦਾ ਹੈ ਤੇ ਵਿੱਕੀ ਦੇ ਘਰ ਆਉਣ ਤੇ ਸਾਰੇ ਜਾਣੇ ਚਾਹ ਪਾਣੀ ਪੀਂਦੇ ਆ, ਖੁਸ਼ ਹੁੰਦੇ ਆ। ਤੇ ਵਿੱਕੀ ਆਪਣੀ ਸਾਰੀ ਜਰਨੀ ਵੀ ਦੱਸਦਾ ਏ ਕਿ ਮੈਂ ਜ਼ਿੰਦਗੀ ਵਿੱਚ ਬਹੁਤ ਗਲਤੀਆਂ ਕਰ ਲਈਆਂ, ਮੈਨੂੰ ਬਹੁਤ ਪਛਤਾਵਾ ਹੋਇਆ ਉਹਨਾਂ ਗਲਤੀਆਂ ਦਾ ਤੇ ਮੈਨੂੰ ਹੁਣ ਪਤਾ ਲੱਗਿਆ ਹੈ ਕਿ ਮਿਹਨਤ ਕਰਨ ਨਾਲ ਕੀ ਮੁੱਲ ਪੈਂਦਾ ਹੈ। ਪਹਿਲਾਂ ਤਾਂ ਜੋ ਮੈਂ ਇੱਥੇ ਕੰਮ ਕਰਦਾ ਸੀ ਉਹ ਕੰਮ ਤਾਂ ਕੁਛ ਵੀ ਨਹੀਂ, ਬਾਹਰ ਜਾ ਕੇ ਜਿਹੜੀ ਮੈਂ ਮਿਹਨਤ ਕੀਤੀ ਆ ਉਸਦੇ ਨਾਲ ਮੈਂ ਜੋ ਪੈਸਾ ਕਮਾਇਆ, ਮੈਨੂੰ ਪਤਾ ਲੱਗ ਗਿਆ ਕਿ ਮਿਹਨਤ ਦਾ ਮੁੱਲ ਕੀ ਆ ਤੇ ਕਿਸੇ ਦੇ ਕੋਲੋਂ ਫ੍ਰੀ ਵਿੱਚ ਚੀਜ਼ਾਂ ਮੰਗ ਕੇ ਲੈਣੀਆਂ ਬਹੁਤ ਸੌਖੀਆਂ ਏ, ਪਰ ਜਦ ਆਪਣੇ ਘਰੋਂ ਚੀਜ਼ ਦੇਣੀ ਪਵੇ ਬਹੁਤ ਜ਼ਿਆਦਾ ਔਖੀ ਆ। ਸਾਰੇ ਜਾਣੇ ਵਿੱਕੀ ਨੂੰ ਇਹ ਵੀ ਕਹਿੰਦੇ ਆ ਕਿ ਕੋਈ ਗੱਲ ਨਹੀਂ, ਤੈਨੂੰ ਟਾਈਮ ਰਹਿੰਦਿਆਂ ਸਮਝ ਵੀ ਆ ਗਈ ਤੇ ਆਪਣੇ ਘਰ ਵੀ ਟੁੱਟਣੋਂ ਬਚ ਗਏ, ਸੋ ਹੁਣ ਤੂੰ ਖੁਦ ਮਿਹਨਤ ਕਰ ਰਿਹਾ ਏ, ਸਾਨੂੰ ਸਾਰਿਆਂ ਨੂੰ ਬੜਾ ਵਧੀਆ ਲੱਗਾ। ਸੋ ਬੇਬੇ ਬਾਪੂ ਨੂੰ ਵਿੱਕੀ ਸਪੈਸ਼ਲ ਮਿਲਦਾ ਤੇ ਕਹਿੰਦਾ ਏ ਕਿ ਮੈਂ ਤੁਹਾਡੇ ਉੱਤੇ ਹੀ ਸ਼ੱਕ ਕੀਤਾ, ਪਰ ਤੁਸੀਂ ਹੀ ਮੇਰਾ ਘਰ ਬਚਾਇਆ। ਬੇਬੇ ਬਾਪੂ ਤਾਂ ਕਹਿੰਦੇ ਸਾਨੂੰ ਸ਼ੁਰੂ ਤੋਂ ਹੀ ਸੋਨੂ ਵਰਗਾ ਲੱਗਦਾ ਸੀ, ਅਸੀਂ ਤਾਂ ਕਦੇ ਫਰਕ ਨਹੀਂ ਸਮਝਿਆ, ਤੁਸੀਂ ਹੀ ਸਾਡੇ ਨਾਲ ਫਰਕ ਕਰਨ ਲੱਗ ਪਏ। ਸੋ ਇਸ ਤਰੀਕੇ ਨਾਲ ਜਦ ਸਾਰੇ ਆਪਸ ਵਿੱਚ ਮਿਲ ਜੁਲ ਕੇ ਰਹਿਣ ਲੱਗ ਜਾਂਦੇ ਆ ਤੇ ਵੀਡੀਓ ਦਾ ਹੋ ਜਾਂਦਾ ਏ ਐਂਡ। ਸੋ ਵੀਡੀਓ ਬਹੁਤ ਹੀ ਜ਼ਿਆਦਾ ਵਧੀਆ ਸੀ ਤੇ ਸਾਰਿਆਂ ਨੂੰ Barkat ਵੀਡੀਓ ਵਧੀਆ ਵੀ ਲੱਗੀ। ਸੋ ਜੇਕਰ ਤੁਹਾਨੂੰ ਇਹ ਵੀਡੀਓ Barkat ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ। ਧੰਨਵਾਦ।